ਫਾਂਸ ਜਬ ਗਲ ਪਰੀ ਸਭ ਭਇਓ ਪਰਾਇਓ। ਪਾਤਸ਼ਾਹ ਉਪਦੇਸ਼ ਦਿੰਦੇ ਗੁਰੂ ਤੇਗ ਬਹਾਦਰ ਮਹਾਰਾਜ ਕਿ ਪਿਆਰਿਆ, ਕਾਲ ਫਾਂਸ ਜਬ ਗਲ ਪਰੀ ਸਭ ਭਇਓ ਪਰਾਇਓ। ਜਿਸ ਸਮੇਂ ਕਾਲ ਦੀ ਫਾਂਸੀ ਤੇਰੇ ਗਲ ਵਿੱਚ ਆਣ ਪਈ, ਹੁਕਮ ਹੋਇਆ ਨਿਰੰਕਾਰ ਦਾ, ਕਿਉਂਕਿ ਹੁਕਮ ਨਾਲ ਆਏ ਹਾਂ, ਹੁਕਮ ਨਾਲ ਚਲੇ ਜਾਣਾ। ਘੱਲੇ ਆਵ ਹੈ ਨਾਨਕਾ, ਘੱਲਿਆ ਸੀ ਆ ਗਏ, ਸੱਦੇ ਉੱਠੀ ਜਾ, ਸੱਦਾ ਆਵੇਗਾ ਜਾਣਾ ਪਵੇ। ਕਾਲ ਫਾਂਸ ਜਬ ਗਲ ਪਰੀ ਸਭ ਭਇਓ ਪਰਾਇਓ। ਜਿਨ੍ਹਾਂ ਨੂੰ ਆਪਣੇ ਮੰਨਦਾ ਮੇਰੇ ਨੇ, ਜਦੋਂ ਕਾਲ ਦੀ ਫਾਂਸੀ ਤੇਰੇ ਗਲ ਵਿੱਚ ਪਈ, ਤਾਬੇ ਧਨ ਸਮਤਾ ਸਮੂਹ ਪਰਾਇਆ ਹੋ ਜਾਣਾ, ਤੇਰਾ ਨਹੀਂ ਰਹਿਣਾ। ਵਤ ਦਾਅਵੇ ਬੰਨਿਆ। ਮਿਰਤੂ ਦੇ ਸਮੇਂ ਕੋਈ ਤੇਰਾ ਸਾਥੀ ਨਾ ਹੋਵੇਗਾ। ਇਹਨਾਂ ਪਦਾਰਥਾਂ ਦੇ ਮਾਲਕ ਹੋਰ ਬਣ ਜਾਵਣਗੇ। ਜੋ ਜੋੜ ਜੋੜ ਧਨ ਰੱਖਿਆ, ਪਦਾਰਥ ਮਹੱਲ ਜਾਇਦਾਦ, ਇਹਨਾਂ ਦੇ ਮਾਲਕ ਹੋਰ ਬਣ ਜਾਣੇ। ਪਰ ਪਿਆਰਿਆ, ਇਸ ਜਨਮ ਦਾ ਲਾਹਾ ਲੈ। ਪਾਤਸ਼ਾਹ ਬੜੀ ਪ੍ਰੇਮ ਨਾਲ ਕਹਿੰਦੇ ਨੇ ਗੁਰੂ ਤੇਗ ਬਹਾਦਰ ਮਹਾਰਾਜ, ਜਾਨ ਬੂਝ ਕੈ ਬਾਵਰੇ ਤੈ ਕਾਜ ਵਿਗਾਰਿਓ। ਸਤਿਗੁਰੂ ਕਹਿੰਦੇ ਨੇ ਜਾਨ ਬੂਝ ਕੈ ਬਾਵਰੇ ਤੈ ਕਾਜ ਵਿਗਾਰਿਓ। ਹੇ ਬਾਵਰੇ, ਤੈਨੇ ਜਾਣ ਬੁੱਝ ਕੇ ਅਣਜਾਣ ਬਣ ਗਿਆ, ਤੈਨੂੰ ਪਤਾ ਸੀ, ਤੂੰ ਉਪਦੇਸ਼ ਸੁਣਦਾ ਸੀ ਸੰਤਾਂ ਮਹਾਂਪੁਰਖਾਂ ਤੋਂ, ਰੱਬ ਦੇ ਜਨਾਂ ਪਰਿਉਪਕਾਰੀ ਮਹਾਤਮਾ ਤੋਂ, ਬਸ ਸੁਣੀ ਅਣਸੁਣੀ ਕਰ ਦਿੰਦਾ ਸੀ। ਤੈਨੂੰ ਬੜਾ ਸਮਾਂ ਵੀ ਮਿਲਿਆ ਸੀ ਸੰਗਤ ਦਾ, ਪਰ ਤੈਨੂੰ ਰੰਗ ਨਹੀਂ ਲੱਗਿਆ। ਤੇਰਾ ਤਾਂ ਉਹ ਹਾਲ ਹੋਇਆ, ਚੰਦਨ ਕੈ ਨਿਕਟੈ ਵਸੈ ਵਾਂਸ ਸੁਗੰਧ ਨਾ ਹੋਵੇ। ਚੰਦਨ ਦੇ ਨਿਕਟ ਵਾਂਸ ਦਾ ਰੁੱਖ, ਪਰ ਸੁਗੰਧੀ ਪ੍ਰਵੇਸ਼ ਨਾ ਕਰ ਸਕੀ, ਰੰਗ ਨਾ ਲੱਗਿਆ। ਐਸੇ ਮਨੁੱਖਾਂ ਦੀ ਜਗਤ ਵਿੱਚ ਬਹੁਤ ਗਿਣਤੀ ਹੈ। ਦੇਖਣ ਵਿੱਚ ਆਏ ਕਾਲਿਆਂ ਤੋਂ ਧੌਲੇ ਹੋ ਗਏ, ਜਵਾਨੀ ਚਲੀ ਗਈ, ਬੁਢੇਪਾ ਆ ਗਿਆ, ਪਰ ਰੰਗ ਨਾ ਲੱਗਿਆ, ਉਹ ਰਸ ਨਾ ਬਣਿਆ, ਉਹ ਆਨੰਦ ਨਾ ਬਣਿਆ। ਆਦਿ ਵਾਲਾ ਵਿੱਚ ਅਮੋਲਕ ਜਨਮ।
ਪਛਤਾਉਂਦੇ ਨੇ, ਰੋਂਦੇ ਵੀ ਨੇ, ਪਰ ਉਹ ਪਛਤਾਇਆ ਰੋਇਆ ਨਹੀਂ ਸਮਾਂ ਤਾਂ। ਪਰ ਜੋ ਹੁਕਮ ਗੁਰੂ ਦਾ, ਗੁਰ ਸ਼ਬਦੀ ਗੁਰਮਤੀਆ ਗੁਰੂ ਦੇ ਸੰਧਾਨ ਤੇ ਚੱਲੇ ਕਿ ਮੇਰੇ ਗੁਰੂ ਦਾ ਕੀ ਹੁਕਮ ਉਪਦੇਸ਼ ਹੈ, ਉਹ ਮੰਨੇ ਕਿ ਮੇਰਾ ਗੁਰੂ ਕੈਸਾ ਕੈਸਾ ਸਮਰੱਥ, ਜੋ ਆਪ ਜਗਤ ਦਾ ਕਰਤਾ, ਆਪ ਸਰਬ ਕਲਾ ਸਮਰੱਥ, ਆਪ ਬਲੀਦਾਨ ਦਿੱਤਾ। ਦਿੱਲੀ ਜਾ ਕੇ ਚਾਂਦਨੀ ਚੌਂਕ ਧੰਨ ਧੰਨ ਗੁਰੂ ਤੇਗ ਬਹਾਦਰ ਮਹਾਰਾਜ। ਪਿਆਰਿਓ, ਐਸੇ ਮਾਲਕ ਦੇ ਆਪਾਂ ਸਿੱਖ ਸੇਵਕ ਹਾਂ। ਉਹ ਕੈਸਾ ਮਾਲਕ ਜੋ ਆਪ ਜਗਤ ਦਾ ਸਿਰਜਣਹਾਰ ਹੋਵੇ, ਸਰਬ ਕਲਾ ਸਮਰੱਥ, ਪਰ ਸੂਝੀ ਦਿੰਦਾ, ਗਿਆਨ ਬਖਸ਼ਦਾ। ਕਿ ਪਿਆਰਿਓ, ਸਾਰੇ ਮੇਰੇ ਨੇ, ਭਾਵੇਂ ਕੋਈ ਖੱਤਰੀ ਹੈ, ਵੈਸ, ਸੂਰ, ਚਾਰੇ ਵਰਨਾਂ ਨੂੰ ਉਪਦੇਸ਼ ਸਾਂਝੀ ਵਾਲਤਾ ਦਾ, ਖੱਤਰੀ ਬ੍ਰਾਹਮਣ ਸੂਰ ਵੈਸ, ਸਭਨਾਂ ਨੂੰ ਉਪਦੇਸ਼ ਔਰ ਪੈਰਵੀ ਸਭਨਾਂ ਦੀ, ਜੋ ਵੀ ਸ਼ਰਨ ਵਿੱਚ ਆਇਆ ਰੱਖ ਲਿਆ। ਜਿਸ ਸਮੇਂ ਜਗਤ ਗੁਰੂ ਗੁਰੂ ਨਾਨਕ ਦੇਵ ਮਹਾਰਾਜ, ਅੱਜ ਵੀ ਉਹ ਪੱਥਰ ਮੌਜੂਦ ਹੈ, ਪੰਜਾ ਸਾਹਿਬ ਗੁਰਦੁਆਰਾ ਬਣਿਆ ਹੈ। ਵਲੀ ਗੰਧਾਰੀ ਜੋ ਬੜਾ ਜਪੀ ਤਪੀ ਸੀ, ਭਾਈ ਮਰਦਾਨਾ ਕਈ ਵਾਰ ਗਿਆ ਪਰ ਜਲ ਦਾ ਕਟੋਰਾ ਨਾ ਦਿੱਤਾ। ਚੋਜੀ ਪ੍ਰੀਤਮ ਦੇ ਚੋਜ ਪਹਿਲ ਬੜਾ ਹੰਕਾਰ ਗਰਭ ਵਿੱਚ ਹੋਇਆ, ਪੱਥਰ ਸੁੱਟ ਦਿੱਤਾ ਪਾਤਸ਼ਾਹ ਜੀ। ਪਰ ਪਿਆਰਿਓ, ਉਹ ਜੜ ਪੱਥਰ ਵੀ ਤਰਿਆ, ਕਿਉਂਕਿ ਇਹ ਵੀ ਦੁਨੀਆ ਨੇ ਕਈ ਜਨਮ ਸੈਲ ਕਰ ਕਰਿਆ। ਪੱਥਰ ਮੋਮ ਹੋ ਗਿਆ ਕਿ ਅੱਜ ਮੇਰੇ ਭਾਗ ਜਾਗ ਪਏ, ਜਗਤ ਦੇ ਮਾਲਕ ਰਹਿਬਰ ਆਸ਼ੀਰਵਾਦ ਦਿੱਤਾ, ਮੁਬਾਰਕ ਸਤਿਗੁਰਾਂ ਨੇ ਪੰਜਾ ਲਾਇਆ, ਜੋ ਅੱਜ ਪੰਜਾ ਸਾਹਿਬ ਗੁਰਦੁਆਰਾ ਸੁਸ਼ੋਭਿਤ ਹੈ। ਜਦੋਂ ਇਸ ਕੌਤਕ ਨੂੰ ਦੇਖਿਆ, ਬਲੀ ਗੰਧਾਰੀ ਬਾਹੋ ਦਾਹੀ ਭੱਜਿਆ, ਆ ਕੇ ਚਰਨਾਂ ਤੇ ਢਹਿ ਪਿਆ। ਪਾਤਸ਼ਾਹ ਬਖਸ਼ ਲਵੋ, ਭੁੱਲ ਗਿਆ, ਭੁੱਲ ਹੋ ਗਈ, ਵੱਡੀ ਭੁੱਲ, ਇਸ ਪਾਪੀ ਨੂੰ ਬਖਸ਼ ਲਵੋ। ਸਤਿਗੁਰਾਂ ਨੇ ਕੰਠ ਨਾਲ ਲਾਇਆ, ਤਤਕਾਲ ਬਖਸ਼ ਲਿਆ। ਐਸਾ ਮਾਲਕ, ਐਸਾ ਦਿਆਲੂ, ਐਸਾ ਕਿਰਪਾਲੂ, ਪੱਥਰ ਸੁੱਟਿਆ, ਜਦੋਂ ਚਰਨਾਂ ਤੇ ਢਹਿਆ ਕੰਠ ਨਾਲ ਲਾਇਆ। ਬਾਬਾ ਜੀ ਨੇ ਬਖਸ਼ਿਸ਼ਾਂ ਕਰਨੀਆਂ। ਧੰਨ ਧੰਨ ਬਾਬਾ ਨੰਦ ਸਿੰਘ ਮਹਾਰਾਜ ਜੀ। ਪਿਆਰਿਓ, ਮੇਰਾ ਗੁਰੂ ਨਾਨਕ ਬੜਾ ਦਿਆਲੂ ਕਿਰਪਾਲੂ, ਢਹਿਣ ਵਿੱਚ ਦੇਰੀ ਬਖਸ਼ਣ ਵਿੱਚ ਦੇਰੀ ਨਹੀਂ, ਢਹਿ ਪਓ ਬਖਸ਼ੇ ਜਾਵੋ, ਇਸ ਜਨਮ ਦਾ ਲਾਹਾ ਲੈ ਲਵੋ।
ਅਣਜਾਣ ਨਾ ਬਣੋ। ਜੋ ਪਾਤਸ਼ਾਹ ਕਹਿੰਦੇ ਨੇ, ਜਾਨ ਬੂਝ ਕੈ ਬਾਵਰੇ ਤੈ ਕਾਜ ਵਿਗਾਰਿਓ। ਇਹ ਪਿਆਰਿਆ, ਤੂੰ ਜਾਣ ਬੁੱਝ ਕੇ ਆਪਣਾ ਕਲਿਆਣ ਰੂਪ ਕਾਰਜ ਵਿਗਾੜ ਲਿਆ, ਕਿਉਂ ਵਿਗਾੜਦਾ? ਅਮੋਲਕ ਜਨਮ ਦਾ ਲਾਹਾ ਲੈ, ਇਸ ਕਾਰਜ ਨੂੰ ਜੋ ਕਲਿਆਣ ਹੋਣਾ, ਜਨਮ ਮਰਨ ਤੋਂ ਰਹਿਤ ਹੋਣਾ, ਵਿਗਾੜਨਾ, ਫਿਰ ਜਨਮਾਂ ਦੀ ਤਰੀਕ ਪੈ ਜਾਂਦੀ ਹੈ। ਭਾਈ ਬੋਲਾ ਖੱਤਰੀ ਗੁਰੂ ਤੋਂ ਬੇਮੁਖ ਹੋਇਆ ਸੀ, ਤੇ ਜਨਮਾਂ ਦੀ ਤਰੀਕ ਪੈ ਗਈ। ਪਾਤਸ਼ਾਹ ਕਹਿਣ ਲੱਗੇ, ਹੁਣ 10ਵੇਂ ਜਾਮੇ ਵਿੱਚ ਬਖਸ਼ਾਂਗੇ। ਕਿਤਨੇ ਜਨਮ ਪਾਏ ਭਾਈ ਬੋਲੇ ਨੇ, ਕਦੇ ਕੁਝ ਬਣਿਆ, ਕਦੇ ਕੁਝ ਬਣਿਆ। ਉਦੋਂ ਸਾਹਾ ਖਰਗੋਸ਼ ਦੀ ਜੋਨੀ ਵਿੱਚ ਸੀ। ਅੱਜ ਵੀ ਉਹ ਗੁਰਦੁਆਰਾ ਹਜ਼ੂਰ ਸਾਹਿਬ ਦੇ ਨਜ਼ਦੀਕ ਬਣਿਆ ਹੈ ਸ਼ਿਕਾਰ ਘਾਟ। ਤੇ ਪਾਤਸ਼ਾਹ ਨੇ ਉਹ ਸਹੇ ਖਰਗੋਸ਼ ਦਾ ਭਾਈ ਬੋਲੇ ਦਾ ਉਧਾਰ ਕੀਤਾ। ਕਲਗੀਧਰ ਮਹਾਰਾਜ ਦਸਵੇਂ ਗੁਰੂ ਨਾਨਕ ਪਾਤਸ਼ਾਹ ਜਦੋਂ ਬੇਨਤੀ ਕੀਤੀ ਭਾਈ ਦਇਆ ਸਿੰਘ, ਫਿਰ ਸਾਰਾ ਵਰਤਾਂਤ ਪਾਤਸ਼ਾਹ ਨੇ ਸੁਣਾਇਆ, ਦੱਸਿਆ ਕਿ ਉਹੀ ਭਾਈ ਬੋਲਾ ਖੱਤਰੀ। ਫਿਰ ਦਰਸ਼ਨ ਵੀ ਕਰਾਏ, ਕਿਉਂਕਿ ਉਹ ਮਾਲਕ ਚੋਜੀ ਪ੍ਰੀਤਮ ਦੇ ਚੋਜ ਭਿੰਨ ਨੇ ਪਿਆਰੇ। ਪਰਮੇਸ਼ਰ ਦੇ ਭੁੱਲਿਆ ਵਿਆਪਣ ਸਭੇ ਰੋਗ, ਬੇਮੁਖ ਹੋਏ RAM ਤੇ ਲੱਗਣ ਜਨਮ ਵਿਜੋਗ, ਫਿਰ ਜਨਮਾਂ ਦੇ ਵਿਜੋਗ ਲੱਗ ਜਾਂਦੇ ਨੇ। ਪਾਪ ਕਰਤ ਸੰਕੋਚਿਓ ਨਹੀਂ, ਨਹਿ ਗਰਭ ਨਿਵਾਰਿਓ। ਪਾਪ ਕਰਤ ਸੁਕਚਿਓ ਨਹੀਂ, ਤੂੰ ਸੰਕੋਚ ਨਹੀਂ ਕੀਤਾ ਪਾਪ ਕਰਦੇ ਕਿ ਪਾਪ ਹੈ ਝੂਠ ਬੋਲਣਾ, ਪਾਪ ਹੈ ਚੋਰੀ ਕਰਨੀ, ਪਾਪ ਹੈ ਕਿਸੇ ਦਾ ਹਿਰਦਾ ਬੰਨਣਾ, ਐਸਾ ਬੋਲ ਬੋਲਣਾ ਕਿ ਹਿਰਦਾ ਬੰਨਿਆ ਗਿਆ। ਕਬੋਲ ਬੋਲਣੇ, ਨਿੰਦਿਆ ਕਰਨੀ, ਚੁਗਲੀ ਕਰਨੀ, ਆਪ ਬੜੇ ਪਾਪ, ਬੁਰਾ ਸੋਚਣਾ ਇਹ ਵੀ ਪਾਪ। ਪਰ ਪਾਤਸ਼ਾਹ ਕਹਿੰਦੇ ਨੇ, ਪਾਪ ਕਰਤ ਸੰਕੋਚਿਓ ਨਹੀਂ, ਨਹਿ ਗਰਭ ਨਿਵਾਰਿਓ। ਤੂੰ ਪਾਪ ਦੇ ਕਰਦਿਆਂ ਹੋਇਆਂ ਤੈਨੇ ਕੋਈ ਸੰਕੋਚ ਨਾ ਕੀਤਾ, ਤੂੰ ਭੈ ਨਾ ਮੰਨਿਆ ਉਸ ਦਾਤੇ ਮੇਰੇ ਵਾਹਿਗੁਰੂ ਦਾ ਜੋ ਸਰਬ ਕਲਾ ਸਮਰੱਥ ਹੈ। ਤੂੰ ਜਾਣਿਆ ਨਹੀਂ ਕਿ ਉਹ ਦੇਖਦਾ ਵੀ ਹੈ, ਸੁਣਦਾ ਵੀ ਹੈ, ਅੱਗੋਂ ਦੇਖੈ ਪਿੱਛੋਂ ਦੇਖੈ, ਤੁਝ ਤੇ ਕਹਾਂ ਛੁਪਾ। ਤੂੰ ਅੱਗੋਂ ਪਿੱਛੋਂ ਤਾਂ ਦੇਖ ਲਿਆ, ਉਸ ਦਾਤੇ ਤੋਂ ਕਿਵੇਂ ਛੁਪਾਵੇਂਗਾ? ਉਹ ਕਿਤੇ ਦੂਰ ਨਹੀਂ ਰਹਿੰਦਾ, ਉਹ ਤਾਂ ਤੇਰੇ ਹਿਰਦੇ ਘਰ ਵਿੱਚ ਬੈਠਾ ਹੈ।
ਉਹ ਵੇਖੈ ਉਹ ਨਾ ਨਦਰ ਨਾ ਆਵੈ, ਬਹੁਤਾ ਇਹੋ ਵਡਾਨ। ਅਚਰਜ ਕੌਤਕ ਅਚਰਜ ਚੋਜੀ ਪ੍ਰੀਤਮ ਦੇ ਜੋ। ਉਹ ਦੇਖਦਾ ਹੈ ਪਰ ਨਜ਼ਰ ਨਹੀਂ ਆਉਂਦਾ ਪਿਆਰੇ, ਉਹ ਸਰਬ ਵਿਆਪਕ ਹੈ। ਪਰ ਤੂੰ ਸੰਕੋਚ ਨਹੀਂ ਕੀਤਾ, ਨਹਿ ਗਰਬ ਨਿਵਾਰਿਓ, ਹੰਕਾਰ ਵੀ ਚਿੱਤ ਤੋਂ ਨਹੀਂ ਨਿਵਰਤ ਕੀਤਾ, ਕਿਉਂਕਿ ਪਿਆਰਿਓ ਹੰਕਾਰ ਪਰਮੇਸ਼ਰ ਤੋਂ ਭਾਉਂਦਾ ਨਹੀਂ। ਹਰ ਜੋ ਹੰਕਾਰ ਨਾ ਵੇਦ ਕੂਕ ਸੁਣਾਵਾ। ਹੰਕਾਰ ਨਹੀਂ ਭਾਉਂਦਾ ਪਰਮੇਸ਼ਰ ਨੂੰ। ਇਹ ਹੰਕਾਰ ਜਿਨ੍ਹਾਂ ਨੇ ਕੀਤਾ ਉਹ ਤਰਿਆ ਨਹੀਂ, ਕਿਉਂਕਿ ਪਰਮੇਸ਼ਰ ਦੀ ਉਸ ਤੇ ਪ੍ਰਸੰਨਤਾ ਨਹੀਂ ਹੁੰਦੀ ਜੋ ਹੰਕਾਰੀ ਹੈ। ਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮਦੇਉ ਮੁਖ ਲਾਇਆ। ਪਾਤਸ਼ਾਹ ਨੇ ਮੁਖ ਮੋੜਿਆ ਹੰਕਾਰੀ ਤੇ ਨਿੰਦਕਾਂ ਤੋਂ। ਭਗਤ ਨਾਮਦੇਵ ਮਹਾਰਾਜ ਜੀ ਨੂੰ ਹੰਕਾਰੀ ਨਿੰਦਕਾਂ ਨੇ ਮੰਦਰ ਵਿੱਚੋਂ ਬਾਹਰ ਕੱਢ ਦਿੱਤਾ ਸੀ, ਧੱਕੇ ਮਾਰੇ ਕਬੋਲ ਬੋਲੇ, ਪਿਛਵਾੜੇ ਜਾ ਕੇ ਬੈਠ ਗਏ, ਯਾਦ ਵਿੱਚ ਜੁੜੇ ਦਿੱਤੇ ਭਗਤ ਨਾਮਦੇਵ ਮਹਾਰਾਜ। ਪਰਮੇਸ਼ਰ ਭਗਤਾਂ ਦਾ ਪਿਆਰਾ ਹੈ ਤੇ ਮੁਖ ਮੰਦਰ ਦਾ ਭਗਤ ਨਾਮਦੇਵ ਮਹਾਰਾਜ ਜੀ ਕੰਨੀ ਕਰ ਦਿੱਤਾ। ਦੇਵਤਿਆਂ ਨੇ ਫੁੱਲ ਵਰਸਾਏ, ਜੈ ਜੈਕਾਰਾ, ਜੋ ਅੱਜ ਵੀ ਉਹ ਮੰਦਰ ਸੁਸ਼ੋਭਿਤ ਹੈ, ਕਿਉਂਕਿ ਉਹ ਮਾਲਕ ਭਗਤਾਂ ਦਾ ਪਿਆਰਾ ਹੈ। ਪਰ ਨਿੰਦਕ ਜੋ ਹੰਕਾਰੀ ਨੇ ਉਹਨਾਂ ਤੋਂ ਮੁਖ ਮੋੜਿਆ। ਨਿੰਦਾ ਤਾਂ ਪਿਆਰਿਓ ਕਿਸੇ ਦੀ ਕਰਨੀ ਭਲੀ ਤੇ ਉਚਿਤ ਨਹੀਂ। ਨਿੰਦਾ ਭਲੀ ਕਿਸੇ ਕੀ ਨਾਹੀ, ਮਨਮੁਖ ਮੁਗਧ ਕਰਨ, ਮੋਹ ਕਾਲੇ ਤੇ ਨਿੰਦਕਾਂ ਨਰਕੇ ਘੋਰ ਪਵਨ। ਨਿੰਦਕਾਂ ਦੇ ਮੂੰਹ ਕਾਲੇ ਹੁੰਦੇ ਨੇ, ਘੋਰ ਨਰਕ ਵਿੱਚ ਵਾਸਾ ਹੁੰਦਾ। ਪਰ ਜੋ ਰੱਬ ਦੇ ਪਿਆਰੇ ਦੀ ਨਿੰਦਿਆ, ਸਾਧ ਕਾ ਨਿੰਦਕ ਕੈਸੇ ਤਰੈ, ਸਰ ਪਰ ਜਾਨੋ ਨਰਕ ਹੀ ਪਰੈ। ਉਹ ਤਾਂ ਵਸ਼ ਨਰਕ ਵਿੱਚ ਜਾਂਦਾ। ਜਿਹ ਬਿਧ ਗੁਰ ਉਪਦੇਸਿਆ ਸੋ ਸੁਨ ਰੇ ਭਾਈ। ਹੇ ਪਿਆਰਿਓ, ਜਿਸ ਪ੍ਰਕਾਰ ਗੁਰੂ ਨੇ ਉਪਦੇਸ਼ ਦਿੱਤਾ, ਗੁਰੂ ਨੇ ਬਖਸ਼ਿਸ਼ਾਂ ਕੀਤੀਆਂ, ਤੈਨੂੰ ਸਰਵਣ ਕਰੋ। ਗੁਰੂ ਤੇਗ ਬਹਾਦਰ ਮਹਾਰਾਜ ਆਪ ਕਹਿ ਰਹੇ, ਜਿਹ ਬਿਧ ਗੁਰ ਉਪਦੇਸਿਆ ਸੋ ਸੁਨ ਰੇ ਭਾਈ। ਹੇ ਪਿਆਰਿਓ, ਸਰਵਣ ਕਰ, ਗੁਰੂ ਦੇ ਉਪਦੇਸ਼ ਸੰਦੇਸ਼ ਨੂੰ ਸੁਣ। ਨਾਨਕ ਕਹਿਤ ਪੁਕਾਰ ਕੈ ਗਉ ਪ੍ਰਭ ਸਰਣਾਈ।
ਨਾਨਕ ਕਹਿਤ ਪੁਕਾਰ ਗਉ ਪ੍ਰਭ ਸਰਣਾਈ। ਪਾਤਸ਼ਾਹ ਬਚਨ ਕਹਿੰਦੇ, ਅਸੀਂ ਤੈਨੂੰ ਪੁਕਾਰ ਕੇ ਕਹਿੰਦੇ ਹਾਂ ਗੁਰੂ ਤੇਗ ਬਹਾਦਰ ਮਹਾਰਾਜ। ਪ੍ਰੇਮ ਦੇ ਵਿੱਚ ਭਿੱਜੇ ਹੋਏ ਪਾਤਸ਼ਾਹ ਇਹ ਬਚਨ ਕਹਿੰਦੇ ਨੇ, ਪਿਆਰਿਓ ਅਸੀਂ ਪੁਕਾਰ ਕੇ ਕਹਿੰਦੇ, ਇਹ ਦੁਨੀਆ ਦੇ ਲੋਗੋ, ਪਰਮੇਸ਼ਰ ਮੇਰੇ ਵਾਹਿਗੁਰੂ ਗੁਰੂ ਨਾਨਕ ਦੀ ਸ਼ਰਨ ਗ੍ਰਹਿਣ ਕਰ ਲਓ। ਉਹ ਸ਼ਰਨ ਸੂਰਾ ਹੈ, ਰੱਖ ਲਵੇਗਾ, ਉਹਦੇ ਦਰ ਤੇ ਕੋਈ ਘਾਟਾ ਨਹੀਂ। ਜੋ ਵੀ ਸ਼ਰਨ ਵਿੱਚ ਆਉਂਦਾ ਰੱਖਦਾ ਹੈ, ਜੋ ਸ਼ਰਨ ਆਵੇ ਤਿਸ ਕੰਠ ਲਾਵੇ ਉਹ ਬਿਰਦ ਸੁਆਮੀ। ਨਾਨਕ ਕਹਿਤ ਪੁਕਾਰ ਕੇ, ਪੁਕਾਰ ਕੇ ਕਹਿੰਦੇ ਗਹੋ ਪ੍ਰਭ ਸਰਨਾਈ, ਗੁਰੂ ਦੀ ਸ਼ਰਨ ਲਵੋ ਔਰ ਗੁਰੂ ਤੁਹਾਡੀ ਪੈਜ ਰੱਖੇ। ਪਾਤਸ਼ਾਹ ਦੇ ਬਚਨ ਨੇ, ਜੀ ਕੀ ਬਿਰਥਾ ਹੋਏ ਸੋ ਗੁਰ ਪੈ ਅਰਦਾਸ ਕਰ, ਗੁਰੂ ਅੱਗੇ ਅਰਦਾਸ ਕਰ, ਦੁੱਖ ਦੱਸ, ਗੁਰੂ ਸਮਰੱਥ ਤੇਰੀ ਪੈਜ ਰੱਖੇ। ਤਲੰਗ ਬਾਣੀ ਭਗਤਾਂ ਕੀ ਕਬੀਰ ਜੀ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਵੇਦ ਕਤੇਬ ਇਫਤਰਾ ਭਾਈ, ਦਿਲ ਕਾ ਫਿਕਰ ਨਾ ਜਾਏ। ਭਗਤਾਂ ਵਿੱਚੋਂ ਭਗਤ ਕਬੀਰ ਜੀ ਮਹਾਰਾਜ ਜੋ ਸਰੋਮਣੀ ਭਗਤ ਹੋਏ ਨੇ, ਤਲੰਗ ਰਾਗ ਵਿੱਚ ਪਾਵਨ ਉਪਦੇਸ਼ ਦਿੰਦੇ ਨੇ। ਭਗਤ ਕਬੀਰ ਜੀ ਮਹਾਰਾਜ ਜੀ ਦੇ ਪਾਸ ਕਾਜ਼ੀ ਤੇ ਪੰਡਤ ਦੋਨੋਂ ਮਿਲ ਕੇ ਆਏ। ਭਗਤ ਕਬੀਰ ਜੀ ਤਿਨਾਂ ਨੂੰ ਅਭੇਦ ਦ੍ਰਿਸ਼ਟੀ ਦਿਖਾਉਂਦੇ ਹੋਏ ਉਪਦੇਸ਼ ਦਿੱਤਾ ਭਗਤ, ਕਿਉਂਕਿ ਉਪਦੇਸ਼ ਲੈਣ ਆਏ ਸੀ। ਭਗਤ ਕਬੀਰ ਜੀ ਮਹਾਰਾਜ ਕਹਿਣ ਲੱਗੇ, ਵੇਦ ਕਤੇਬ ਇਵ ਤਰਾ ਪਾਏ, ਦਿਲ ਕਾ ਫਿਕਰ ਨਾ ਜਾਏ। ਇਹ ਭਾਈ ਵੇਦ ਤੇ ਕਤੇਬਾਂ ਦੇ ਖੋਲਣੇ ਪੜ੍ਹਨੇ ਤੇ ਬਿਨਾਂ ਧਾਰਨ, ਬਿਨਾਂ ਧਾਰਨ ਤੇ ਹਿਰਦੇ ਦਾ ਸੰਸਾ ਨਹੀਂ ਦੂਰ ਹੁੰਦਾ, ਪੜ੍ਹਨ ਨਾਲ ਕੁਝ ਨਹੀਂ ਹੁੰਦਾ। ਵੇਦ ਕਤੇਬ ਇਵ ਤਰਾ ਪਾਏ, ਦਿਲ ਕਾ ਫਿਕਰ ਨਾ। ਵੇਦ ਤੇ ਕਤੇਬਾਂ ਦੇ ਖੋਲਣ ਪੜ੍ਹਨ ਤੇ ਬਿਨਾਂ ਧਾਰਨ ਹਿਰਦੇ ਦਾ ਸੰਸਾ ਤੇ ਭਰਮ ਫਿਕਰ ਨਹੀਂ ਦੂਰ ਹੋਵੇਗਾ। ਟੁਕ ਦਮ ਕਰਾਰੀ ਜੋ ਕਰੋ, ਹਾਜ਼ਰ ਹਜੂਰ ਖੁਦਾਏ। ਪਾਤਸ਼ਾਹ ਫਰਮਾਉਂਦੇ ਨੇ, ਜੇਕਰ ਥੋੜਾ ਦਮ ਸਵਾਸ ਮਾਤਰ ਵੀ ਨਿਹਚਾ ਵੇਦ ਕਤੇਬ ਔਰ ਗੁਰੂ ਦੇ ਬਚਨਾਂ ਪਰ ਕਰੀਏ ਕਿ ਮੇਰੇ ਗੁਰੂ ਦੇ ਬਚਨ ਗੁਰੂ ਦਾ, ਤਾਂ ਵਾਹਿਗੁਰੂ ਹਾਜ਼ਰਾ ਹਜ਼ੂਰ ਹੀ ਪ੍ਰਾਪਤ ਹੋ ਜਾਵੇ। ਟੁਕ ਦਮ ਕਰਾਰੀ ਜੋ ਕਰੋ, ਹਾਜ਼ਰ ਹਜ਼ੂਰ ਖੁਦਾ। ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੇ। ਇਹ ਜ ਦੁਨੀਆ ਸਹਿਰ ਮੇਲਾ, ਦਸਤਗੀਰੀ ਨਾ। ਪਾਤਸ਼ਾਹ ਫਰਮਾਉਂਦੇ, ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੇ। ਪਾਤਸ਼ਾਹ ਸਮਝਾਉਂਦੇ ਨੇ, ਉਪਦੇਸ਼ ਦਿੰਦੇ ਨੇ, ਪਿਆਰਿਆ ਹਰ ਰੋਜ਼ ਸਰਬ ਦਿਨਾਂ ਵਿੱਚ ਆਪਣੇ ਚਿੱਤ ਵਿੱਚ ਤਿਸ ਵਾਹਿਗੁਰੂ ਨੂੰ ਢੂੰਡ ਲੱਭ ਵਿਚਾਰ ਕਿ ਜਿਸ ਦੇ ਪ੍ਰਾਪਤ ਹੋਇਆ ਫਿਰ ਸ਼ਰਮਿੰਦਗੀ ਵਿੱਚ ਨਹੀਂ ਪਵੇਗੀ, ਪਰੇਸ਼ਾਨੀ ਨਹੀਂ ਹੋਵੇਗੀ, ਤੂੰ ਸ਼ਰਮਿੰਦਗੀ ਵਿੱਚ ਨਹੀਂ ਪਵੇਂਗਾ ਜੇ ਪ੍ਰਾਪਤ ਹੋਇਆ ਮਿਲਿਆ। ਇਹ ਜੇ ਦੁਨੀਆ ਦਾ ਮਲਾਪ, ਜਗਤ ਦਾ ਮਲਾਪ, ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ। ਇਹ ਜੋ ਦੁਨੀਆ ਸਹਿਰ ਮੇਲਾ ਦਸਤਗੀਰੀ ਨਾ। ਇਹ ਜੋ ਦੁਨੀਆ ਦਾ ਮਲਾਪ ਸੋ ਜਾਦੂਵਤ, ਜਿਵੇਂ ਜਾਦੂਗਰ ਜਾਦੂ ਕਰਦਾ ਉਹ ਝੂਠਾ ਹੀ ਹੁੰਦਾ, ਸੱਚਾ ਨਹੀਂ ਹੁੰਦਾ। ਜੇ ਸੱਚਾ ਹੋਵੇ ਤਾਂ ਆਪ ਵੱਡੇ ਤੋਂ ਵੱਡਾ ਹੀ ਮਹੱਲ ਬਣਾ ਲਵੇ ਜਾਦੂਆਂ ਨਾਲ, ਪਰ ਜੋ ਵਸਤੂਆਂ ਮੰਗਾਉਂਦਾ ਪਦਾਰਥ ਸਭ ਝੂਠੇ। ਜੈਸੇ ਜਾਦੂ ਕਰਕੇ ਅਣਹੋਂਦੀ ਵਸਤੂ ਭੇਟ ਆ ਜਾਂਦੀ ਹੈ, ਆਪਾਂ ਦੇਖ, ਪਰੰਤੂ ਉਹ ਸੱਤ ਨਹੀਂ ਹੁੰਦੀ, ਉਹ ਝੂਠੀ ਹੁੰਦੀ। ਤੇ ਜਗਤ ਦੇ ਸੰਬੰਧੀਆਂ ਦਾ ਮਲਾਪ ਵੀ ਉਸ ਜਾਦੂਗਰ ਦੀਆਂ ਵਸਤੂਆਂ ਸਮ ਪਿਆਰਿਓ ਅਸਤ ਹੈ, ਝੂਠਾ ਹੈ, ਸੱਚਾ ਨਹੀਂ। ਅਣਹੋਂਦਾ ਦ੍ਰਿਸ਼ਟੀ ਆ ਨਹੀਂ। ਇਹਨਾਂ ਵਿੱਚੋਂ ਅੰਤ ਸਮੇਂ ਵਿੱਚ ਹੱਥ ਤੇ ਪਕੜਨ ਵਾਲਾ ਕੋਈ ਨਹੀਂ। ਇਹ ਜੋ ਦੁਨੀਆ ਸਹਿਰ ਮੇਲਾ ਦਸਤਗੀਰੀ ਨਾ। ਦਰੋਗ ਪੜ ਪੜ ਖੁਸ਼ੀ ਹੋਏ, ਬੇਖਬਰ ਬਾਦ ਵਕਾਹੇ। ਤਿੰਨ ਬਚਨਾਂ ਦੇ ਨਿਹਚੇ ਔਰ ਪ੍ਰੇਮ ਤੋਂ ਬਿਨਾਂ ਪਿਆਰਿਓ, ਜੋ ਝੂਠੇ ਮੁਰਸ਼ ਪੜ ਪੜ ਕੇ ਹੰਕਾਰ ਕਰਕੇ ਬੜੇ ਖੁਸ਼ ਹੁੰਦੇ, ਸੋ ਪੁਰਸ਼ ਤੇ ਵਾਹਿਗੁਰੂ ਦੀ ਸਮਝ ਤੋਂ ਬਿਨਾਂ ਵਿਅਰਥ ਬਕਦੇ ਰਹਿੰਦੇ ਨੇ, ਬੇਖਬਰ ਬਾਦ ਬਕਾ, ਕਿਉਂਕਿ ਉਹਨਾਂ ਨੂੰ ਸੋਝੀ ਨਹੀਂ ਆਈ, ਰੰਗ ਨਹੀਂ ਲੱਗਿਆ। ਹੱਕ ਸੱਚ ਖਾਲਕ ਖਲਕ ਮਿਆਨੇ ਸਿਆਮ ਮੂਰਤ ਨਾਹੀ। ਉਹ ਕੈਸਾ ਵਾਹਿਗੁਰੂ ਮੇਰਾ ਨਿਰੰਕਾਰ, ਸੱਚ ਸਰੂਪ ਸ੍ਰੇਸ਼ਟੀ ਵਾਲਾ ਪਰਮੇਸ਼ਰ, ਤੇ ਕਰਕੇ ਸ੍ਰੇਸ਼ਟੀ ਦੇ ਵਿੱਚ ਹੀ ਵਿਆਪਕ, ਸਾਮ ਸਰੂਪ ਆਦਿਕ ਰੂਪ ਨਹੀਂ, ਸਿਆਮ ਮੂਰਤ ਨਾ, ਕਿਉਂਕਿ ਨਿਰਗੁਣ ਵਿੱਚ ਕੋਈ ਦਾ ਚੈਨ ਚੱਕਰ ਨਹੀਂ, ਸਰਗੁਣ ਵਿੱਚ ਰੂਪ ਹੀ ਹੈ, ਸਰੂਪ ਹੈ, ਚੈਨ ਚੱਕਰ। ਹੱਕ ਸੱਚ ਖਾਲਕ ਖਲਕ ਮਿਆਨੇ ਸਿਆਮ ਮੂਰਤ ਨਾਹੀ। ਅਸਮਾਨ ਮਿਆਨੇ ਲਹੰਗ ਦਰਿਆ, ਗੁਸਲ ਕਰ ਤਨ ਬੂਦੋ। ਖੇਤੇ ਰੂਪੀ ਆਕਾਸ਼ ਵਿੱਚ ਦਰਿਆਏ ਰੂਪ ਵਾਹਿਗੁਰੂ ਨੂੰ ਲੱਖ ਕਰਕੇ ਇਸ ਵਿੱਚ ਇਸ਼ਨਾਨ ਕਰਨਾ ਨਹੀਂ ਕੀਤਾ, ਰੰਗ ਨਹੀਂ ਲੱਗਿਆ, ਇਸ ਜਨਮ ਦਾ ਤੂੰ ਲਾਖਾ ਨਹੀਂ ਲਿਆ। ਇਹ ਇਸ ਵਿੱਚ ਅਭੇਦ ਨਹੀਂ ਹੋਇਆ, ਪੜ੍ਹਨਾ ਵੀ ਤਿੰਨਾਂ ਦਾ ਵਿਅਰਥ ਹੋਇਆ। ਕਾਜ਼ੀ ਔਰ ਪੰਡਤਾਂ ਨੇ ਪੁੱਛਿਆ ਭਗਤ ਕਬੀਰ ਜੀ ਨੂੰ, ਕਹਿਣ ਲੱਗੇ ਮਹਾਰਾਜ ਤਿਸ ਦੇ ਮਿਲਣੇ ਦਾ ਸਾਧਨ ਦੱਸੋ, ਕਿਵੇਂ ਮਿਲੀਏ ਉਸ ਖੁਦਾ ਅੱਲਾਹ ਤਾਲਾ। ਭਗਤ ਕਬੀਰ ਜੀ ਮਹਾਰਾਜ ਕਹਿਣ ਲੱਗੇ, ਕਰ ਫਕਰ ਦਾਇਮ ਲਾਏ ਚਸ਼ਮੇ ਜਹ ਤਹਾਂ ਮੌਜੂਦ। ਫਿਕਰ ਫਕਰ ਯਾਦਗਿਰੀ ਵੈਰਾਗ ਵਿਚਾਰ ਰੂਪ ਨੇਤਰਾਂ ਨਾਲ ਕਰ ਫਕਰ ਦਾਇਮ ਲਾਏ ਚਸ਼ਮੇ ਜਹ ਤਹਾਂ ਮੌਜੂਦ। ਹਮੇਸ਼ਾ ਜਹਾਂ ਕਹਾਂ ਤਿਸ ਵਾਹਿਗੁਰੂ ਸਥਿਤ ਰੂਪ ਦੇਖੋ, ਮੌਜੂਦ ਹੈ ਉਹ ਮਾਲਕ, ਸਰਬ ਵਿਆਪਕ ਹੈ ਉਹ ਦਾਤਾ ਪ੍ਰਭੂ, ਉਹ ਸਭਨਾਂ ਵਿੱਚ ਆਪ ਹੀ ਬੋਲਦਾ, ਕੋਈ ਦੂਜਾ ਨਹੀਂ। ਸਭੈ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ, ਆਪ ਬੋਲਦਾ ਹੈ। ਪਾਤਸ਼ਾਹ ਫਰਮਾਉਂਦੇ ਨੇ, ਬੁਲਾਉਂਦਾ ਵੀ ਆਪ ਹੈ, ਬੁਲਾਇਆ ਬੋਲੀ ਖਸਮ ਕਾ। ਹੋ ਆਪੋ ਬੋਲ ਨਾ ਜਾਣਦਾ, ਮੈਂ ਕਹਿਆ ਸਭ ਹਉ ਕਮਾਉ ਜੀ। ਆਪ ਬੁਲਾਉਂਦਾ, ਆਪਾਂ ਬੋਲਦੇ, ਕਿਉਂਕਿ ਆਪਣੇ ਵਿੱਚ ਕੋਈ ਜ਼ੋਰ ਬਲ ਨਹੀਂ ਬੋਲ ਸਕੀ, ਚੁੱਪ ਕਰ ਸਕੀ।
ਪਾਤਸ਼ਾਹ ਦੇ ਬਚਨ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ, ਆਖਣ ਜੋਰ ਚੁਪੈ ਨਹਿ ਜੋਰ, ਜੋਰ ਨਾ ਮੰਗਣ ਦੇਣ ਨਾ ਜੋਰ, ਜੋਰ ਨਾ ਜੀਵਨ ਮਰਨ ਨਹਿ ਜੋਰ, ਕੋਈ ਜੋਰ ਵਾਲਾ ਨਹੀਂ। ਕਰਨ ਕਰਾਵਣ ਹਾਰ ਮੇਰਾ ਵਾਹਿਗੁਰੂ ਪਰਮੇਸ਼ਰ ਹੈ। ਕਾਰਨ ਕਾਰਨ ਪ੍ਰਭ ਏਕ ਹੈ ਦੂਸਰ ਨਾਹੀ ਕੋਇ, ਨਾਨਕ ਤਿਸ ਬਲਿਹਾਰ ਜਲ ਥਲ ਮਹੀਅਲ ਸੋਇ। ਅੱਲਾਹ ਪਾਕੰ ਪਾਕ ਸਕ ਕਰੋ ਜੇ ਦੂਸਰ ਹੋਏ। ਪਾਤਸ਼ਾਹ ਫਰਮਾਉਂਦੇ ਅੱਲਾਹ ਹੈ, ਅੱਲਾਹ ਪਾਕੰ ਪਾਕ ਹੈ। ਪਾਤਸ਼ਾਹ ਕਹਿੰਦੇ ਮੇਰਾ ਅਕਾਲ ਪੁਰਖ ਅੱਲਾਹ ਤਾਲਾ, ਮੇਰਾ ਖੁਦਾ ਪਰਮੇਸ਼ਰ ਪਵਿੱਤਰ ਤੋਂ ਪਵਿੱਤਰ ਹੈ। ਅੱਲਾਹ ਪਾਕੰ ਪਾਕ ਹੈ, ਸਕ ਕਰੋ ਜੇ ਦੂਸਰ ਹੋਏ। ਵਿੱਚ ਸੰਸਾ ਤਾਂ ਕਰਾਂ ਜੇ ਕੋਈ ਦੂਜਾ ਹੋਵੇ, ਉਹ ਤਾਂ ਸਰਬ ਕਲਾ ਸਮਰੱਥ ਮੇਰਾ ਮਾਲਕ ਵਾਹਿਗੁਰੂ ਸਰਬ ਵਿਆਪਕ ਹੈ, ਹਾਜ਼ਰਾ ਹਜੂਰ ਹੈ। ਕਬੀਰ ਕਰਮ ਕਰੀਮ ਕਾ ਉਹ ਕਰੈ ਜਾਣੈ ਸੋਏ। ਭਗਤ ਕਬੀਰ ਜੀ ਮਹਾਰਾਜ ਫਰਮਾਉਂਦੇ ਨੇ, ਕਬੀਰ ਕਰਮ ਕਰਮ ਕਿਰਪਾਲੂ ਮਿਹਰਬਾਨ ਕਰਤਬ, ਕਬੀਰ ਕਰਮ ਕਰੀਮ ਕਾ ਉਹ ਕਰੈ ਜਾਣੈ। ਇਹ ਪਿਆਰੀ, ਇਹ ਜੋ ਪਰਪੰਚ ਸੋ ਤਿਸੀ ਕਿਰਪਾਲੂ ਦਾ ਕੀਤਾ ਹੋਇਆ ਹੈ, ਉਹ ਆਪ ਹੀ ਸਭ ਕੁਝ ਕਰਦਾ ਹੈ। ਕਰਨ ਕਾਰਨ ਪ੍ਰਭ ਏਕ ਹੈ, ਦੂਸਰ ਨਾਹੀ ਕੋਈ, ਕੋਈ ਦੂਜਾ ਨਹੀਂ, ਆਪ ਆਪ ਸੋਈ ਸਭ ਕੁਝ ਜਾਣਦਾ ਵੀ ਹੈ। ਅਤੇ ਅੰਤਰਜਾਮੀ ਸਭ ਵਿਦ ਜਾਣੇ, ਉਹ ਅੰਤਰ ਦਾ ਪ੍ਰੇਕ ਹੈ ਮੇਰਾ ਗੁਰੂ ਨਾਨਕ। ਨਾ ਪੁਰਸ਼ਾਂ ਪਰ ਤਿਸ ਕਿਰਪਾਲੂ ਦੀ ਕਿਰਪਾ ਹੋਈ, ਉਹਨ ਵੈਰਾਗ ਵਿਚਾਰੂ ਵੀ ਨੇਤਰਾਂ ਨੂੰ ਲਗਾਵਣ ਤੇ ਨੂੰ ਜਾਣ ਲੈਂਦੇ ਨੇ। ਕਿਉਂਕਿ ਪਿਆਰਿਓ, ਪਰਮਾਰਥ ਦੀ ਪਹਿਲੀ ਮੰਜ਼ਲ ਵੈਰਾਗ ਹੈ। ਧੰਨ ਧੰਨ ਬਾਬਾ ਈਸਰ ਸਿੰਘ ਮਹਾਰਾਜ ਜੀ ਨੇ ਵੀ ਇਹ ਬਖਸ਼ਿਸ਼ਾਂ ਕਰਤੀਆਂ। ਸਤਿਗੁਰੂ ਬਾਣੀ ਵਿੱਚ ਵੀ ਕਹਿੰਦੇ ਨੇ, ਪਹਿਲ ਪੁਰਸਾ ਵੈਰਾਗ, ਪਹਿਲੀ ਮੰਜ਼ਿਲ ਵੈਰਾਗ ਪਰਮਾਰਥ। ਮਨ ਬੈਰਾਗ ਭਇਆ ਦਰਸ਼ਨ ਦੇਖਣੇ ਕਾ ਚਾਉ, ਧੰਨ ਸੋ ਤੇਰਾ ਥਾਂ। ਕਿ ਅਭੇਦ ਸਰੂਪ ਹੋ ਜਾਂਦੇ ਨੇ। ਕਬੀਰ ਕਰਮ ਕਰੀਮ ਕਾ ਉਹ ਕਰੈ ਜਾਣੈ ਸੋਏ। ਸਤਿਗੁਰੂ ਦੇ ਉਪਦੇਸ਼ ਤੇ ਚੱਲੀਏ, ਗੁਰ ਸ਼ਬਦੀ ਗੁਰਮਤਿ, ਗੁਰੂ ਦੇ ਸਿਧਾਂਤ ਤੇ ਚੱਲੀਏ, ਨਾਮ ਨੂੰ ਜਪੀਏ, ਸੰਗ ਕਰੀਏ ਪਿਆਰਿਓ ਸਤਪੁਰਸ਼ਾਂ ਦਾ, ਮਹਾਤਮਾ ਦਾ, ਕਿਉਂਕਿ ਪਾਤਸ਼ਾਹ ਦੇ ਬਚਨ ਨੇ RAM ਨਾਮ ਸੰਤਨ ਘਰ ਪਾਇਆ, ਰੱਬ ਦੇ ਜਨਾਂ ਤੋਂ ਇਹ ਨਾਮ ਦੀਆਂ ਬਖਸ਼ਿਸ਼ਾਂ ਮਿਲਣੀਆਂ ਨੇ। ਸੰਗਤ ਕਰੀਏ, ਆਪਣਾ ਅਮੋਲਕ ਜਨਮ ਸਫਲ ਹੋ ਜਾਵੇਗਾ। ਹੇ ਅਚੁੱਤ ਹੇ ਪਾਰ।
ਕੇ ਸੰਤ ਕੇ ਸਦਾ ਸੰਗ ਨਿਭਾਨਾ ਕੰਦ। ਹੇ ਠਾਕੁਰ ਹਮ ਦਾਸਰ, ਮੈਂ ਨਿਰਗੁਣ ਗੁਣ ਕੋ। ਨਾਨਕ ਦੀਜੈ ਨਾਮ ਦਾ ਰਾਖੋ ਜੀਉ ਕਰਨਾ। ਆਏ ਪ੍ਰਭ ਸਰਣਾਗਤੀ, ਕਿਰਪਾ ਨਿਧ ਦਿਆ। ਏਕ ਅੱਖਰ ਕਰ ਮਨ ਬਸਤ, ਨਾਨਕ ਹੋਤ ਨ ਜਾਏ। ਬਲਿਹਾਰੀ ਗੁਰ ਆਪਣੇ, ਬਿਉ ਖਾੜੀ ਸਦਨਾ। ਜਿਨ ਮਾਨਸ ਤੇ ਜਤ ਕੀਐ, ਕਰਤ ਨ ਲਾਗੀ ਮਹਾ। ਜੇ ਸੋ ਚੰਦ ਆਪ ਸੂਰਜ ਚੜੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਕੋਰ ਆਗਿਆ ਭਈ ਪੁਕਾਰ ਤੁਮ ਚਲੋ ਪੰਥ। ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ। ਗੁਰੂ ਗ੍ਰੰਥ ਜੀ ਮਾਹਿ ਪ੍ਰਗਟ ਗੁਰਾਂ ਕੀ ਦੇਹ, ਜਾ ਕਾ ਹਿਰਦਾ ਸ਼ੁੱਧ ਗਏ ਖੋਜ ਸ਼ਬਦ ਮਹਿ। ਵਾਹਿਗੁਰੂ ਨਾਮ ਚੜੇ ਸੇ ਉਤਰੇ ਪਾਰ, ਜੋ ਉਤਰਨ ਪਾਰ। ਵਾਹਿਗੁਰੂ ਨਾਮ ਜਹਾਜ ਚੜੇ ਸੋ ਉਤਰੇ ਪਾਰ। ਜੋ ਸ਼ਰਧਾ ਕਰ ਸੇਵੰਦੇ ਗੁਰ ਪਾਰ ਉਤਰੰਦਾ।